ਫਿਰੋਜ਼ਪੁਰ ਦੇ ਪਿੰਡ ਨਵਾਂ ਕਿਲਾ ਵਿਖੇ ਉਸ ਸਮੇਂ ਦਰਦਨਾਕ ਘਟਨਾ ਵਾਪਰ ਗਈ, ਜਦ ਇੱਥੇ ਪਰਿਵਾਰ ਸਮੇਤ ਝੋਨਾ ਲਗਾ ਰਹੀ 14 ਸਾਲਾ ਲੜਕੀ ਦੀ ਕਰੰਟ ਲੱਗਣ ਨਾਲ ਮੌਤ ਹੋ ਗਈ। ਜਾਣਕਾਰੀ ਅਨੁਸਾਰ ਗਰੀਬ ਪਰਿਵਾਰ ਵੱਲੋਂ ਰੋਜ਼ੀ ਰੋਟੀ ਦਾ ਹੀਲਾ ਵਸੀਲਾ ਕਰਨ ਲਈ ਬੱਚੀ ਸਮੇਤ ਝੋਨਾ ਲਗਾਇਆ ਜਾ ਰਿਹਾ ਸੀ, ਜਿਸ ਦੌਰਾਨ ਮੋਟਰ ਕੋਲ ਲੱਗੇ ਖੰਭੇ ਤੋਂ ਕਰੰਟ ਲੱਗਣ ਨਾਲ ਲੜਕੀ ਦੀ ਮੌਤ ਹੋ ਗਈ। ਪੀੜਤ ਪਰਿਵਾਰ ਨੇ ਸਰਕਾਰ ਪਾਸੋਂ ਉਹਨਾਂ ਦੀ ਮਦਦ ਕਰਨ ਦੀ ਗੁਹਾਰ ਲਗਾਈ ਹੈ।
ਕੀ ਨਾਮ ਵੀਰ ਜੀ ਤੁਹਾਡਾ?
ਮੇਰਾ ਨਾਮ ਸੋਨੂ ਹੈ ਜੀ।
ਸੋਨੂ, ਕੀ ਲੱਗਦੀ ਸੀ ਲੜਕੀ?
ਭਤੀਜੀ ਮੇਰੀ।
ਤੇ ਕਿਸ ਤਰ੍ਹਾਂ ਹੋਈ ਡੈਥ?
ਇਹ ਖੇਤਾਂ 'ਚ ਕੰਮ ਕਰਦੇ, ਝੋਨਾ ਲਾਉਂਦੇ ਸੀ ਤੇ ਪਾਣੀ ਲੈਣ ਗਈ ਤੇ ਖਿੱਚ ਤੋਂ ਲਾਈਟ ਪੈ ਗਈ ਆ।
ਕੀ ਪਾਣੀ ਮੋਟਰ 'ਚ ਕਰੰਟ ਆਉਂਦਾ ਸੀ, ਕਿਸ ਤਰ੍ਹਾਂ?
ਖਿੱਚ ਤੇ, ਜਿਹੜੀ ਖੰਭੇ ਨੂੰ ਖਿੱਚ ਨਹੀਂ ਪਾਉਂਦੇ, ਉਹਨੂੰ ਕਿਤੇ ਹੱਥ ਲੱਗ ਗਿਆ, ਉਹਦੇ ਵਿੱਚ ਕਰੰਟ ਆਉਂਦਾ ਉਹਨੂੰ ਹੱਥ ਲੱਗ ਗਿਆ।
ਹਾਂ ਹਾਂ। ਉਹਨੂੰ ਹੱਥ ਲੱਗ ਗਿਆ ਤੇ ਉਹਦੇ ਕਰੰਟ ਸੀਗਾ?
ਕਰੰਟ ਸੀਗਾ।
ਕੀ ਹੋਇਆ ਮਤਲਬ ਉੱਥੇ ਮੌਕੇ ਤੇ ਡੈਥ ਹੋ ਗਈ ਹੈ?
ਮੌਕੇ ਤੇ, ਬਾਅਦ ਵਿੱਚ ਅਸੀਂ ਇੱਥੇ ਲੈ ਆਏ।
ਹੁਣ ਕੀ ਮੰਗ ਹੈ ਪਰਿਵਾਰ ਦੀ? ਕਿੰਨੀਆਂ ਲੜਕੀਆਂ ਸੀ ਉਹਨਾਂ ਦੀਆਂ?
ਦੋ ਲੜਕੀਆਂ ਨੇ ਜੀ।
ਦੋਨੇ ਲੜਕੀਆਂ ਨੇ?
ਦੋ ਲੜਕੀਆਂ, ਇੱਕ ਮੁੰਡਾ ਹੈ।
ਇੱਕ ਮੁੰਡਾ।
ਹਾਂਜੀ।
ਹੋਰ ਕੀ ਮੰਗ ਹੈ ਤੁਹਾਡੀ?
ਸਰਕਾਰ ਵੱਲੋਂ ਇਹੋ ਮੰਗ ਹੈ ਵੀ ਜੋ
ਵੀ ਕੋਈ ਸਹਾਇਤਾ ਦਿੱਤੀ ਹੈ?
ਸਹਾਇਤਾ ਦਿੱਤੀ ਜਾਵੇ।
ਗਰੀਬ ਪਰਿਵਾਰ ਹੈ?
ਗਰੀਬ ਪਰਿਵਾਰ।
ਮਿਹਨਤ ਮਜ਼ਦੂਰੀ ਕਰਦਾ ਸੀ ਕਿਸ ਤਰ੍ਹਾਂ?
ਮਿਹਨਤ ਮਜ਼ਦੂਰੀ।
ਬਿਜਲੀ ਪਈ।
ਬਿਜਲੀ ਲੱਗੀ ਕਿੱਥੇ, ਕਿਹੜੀ ਜਗ੍ਹਾ ਤੇ ਲੱਗੀ ਹੈ?
ਮੋਟਰ ਤੇ।
ਕਿੱਥੇ ਕਿੱਥੇ ਲਾ ਰਹੇ ਝੋਨਾ?
ਝੋਨਾ ਘਰਾਂ ਦੇ ਲਾਗੇ ਹੀ।
ਨਹੀਂ ਨਹੀਂ, ਕਿਹੜੇ ਪਿੰਡ?
ਨਵੇਂ ਕਿਲੇ।
ਹੈ?
ਨਵੇਂ ਕਿਲੇ।
ਤੇ ਕੁੜੀ ਕਿੰਨੀ ਕੁ ਉਮਰ ਸੀ ਜਿਹਦੀ ਬੇਟੀ ਲੱਗੀ?
14 ਸਾਲ ਦੀ।
14 ਸਾਲ ਦੀ ਹੈ?
ਹਾਂਜੀ।
ਝੋਨਾ ਲਾਉਂਦੇ ਪਈ ਸੀ?
ਹਾਂਜੀ।
ਕਿਸ ਤਰ੍ਹਾਂ ਕੀ ਕਰਨ ਗਈ ਸੀ?
ਪਾਣੀ ਲੈਣ ਗਈ ਸੀ, ਪੈਰ ਨੰਗੇ ਸੀ, ਉਹ ਕਿਤੇ ਪਤਾ ਨਹੀਂ ਲੱਗਾ।
ਮੋਟਰ ਤੇ?
ਹਾਂਜੀ।
ਚੱਲਦੀ ਮੋਟਰ?
ਹਾਂਜੀ।
ਤੇ ਕਰੰਟ ਲੱਗਣ ਕਰਕੇ ਫਿਰ ਹੁਣ ਲੈ ਕੇ ਆਏ ਉੱਥੇ।
ਹਾਂਜੀ।
ਹੁਣ ਕੀ ਪੋਜੀਸ਼ਨ ਦਾ ਜੀ?
ਹਾਂਜੀ, ਭਾਈ ਤਾਂ ਠੀਕ ਹੋ ਜੇ ਬਸ, ਕੁਛ ਨਹੀਂ ਸਾਨੂੰ ਚਾਹੀਦਾ, ਠੀਕ ਹੋ।
ਕੀ ਨਾਂ ਹੈ ਲੜਕੀ ਦਾ?
ਪ੍ਰਵੀਨ ਕੌਰ।
ਜੀ, ਕਿਹੜਾ ਪਿੰਡ ਰਹਿਣ ਵਾਲਾ?
ਨਵਾਂ ਕਿਲਾ।
ਨਵੇਂ ਕਿਲੇ ਦੇ ਰਹਿਣ ਵਾਲੇ ਹੋ?
ਹਾਂਜੀ।
ਝੋਨਾ ਕਿੱਥੇ ਲਾ ਰਹੇ?
ਬਾਹਰ ਖੇਤ।
ਉਧਰ ਡਾਕਟਰਾਂ ਦਾ ਕਹਿਣਾ ਹੈ ਕਿ ਜਦੋਂ ਬੱਚੀ ਉਹਨਾਂ ਕੋਲ ਆਈ ਤਾਂ ਉਸ ਸਮੇਂ ਉਸ ਦੀ ਮੌਤ ਹੋ ਚੁੱਕੀ ਸੀ।
ਉਹ ਇੱਕ 14 ਸਾਲ ਦੀ ਇੱਕ ਲੜਕੀ ਸੀਗੀ, ਜਿਹੜੀ ਕਿ ਫੀਲਡਸ ਦੇ ਵਿੱਚ ਕੰਮ ਕਰ ਰਹੀ ਸੀਗੀ, ਉਹਨੂੰ ਕਰੰਟ ਲੱਗ ਕੇ ਉਹਦੀ ਡੈਥ ਹੋ ਗਈ। ਸਾਡੇ ਕੋਲ ਤਾਂ ਬਰੋਡ ਡੈਡ ਆਈ ਹੈਗੀ।
ਤੇ ਪੋਸਟਮਾਰਟਮ ਕਰਕੇ ਅਗਲੀ ਕਾਰਵਾਈ?
ਪੋਸਟਮਾਰਟਮ ਵਾਸਤੇ ਅਸੀਂ ਬੋਡੀ ਰੱਖੀ ਹੈ, ਪਰ ਉਹਨਾਂ ਦੇ ਨਹੀਂ ਮੰਨ ਰਹੇ ਹੈਗੇ ਰਿਲੇਟਿਵਸ, ਬਟ ਸਾਡੇ ਕੋਲ ਬੋਡੀ ਹਜੇ ਪਈ ਹੈ। ਪੁਲਿਸ ਪੇਪਰਸ ਦੇ ਅਕੋਰਡਿੰਗ ਅਸੀਂ ਡਿਸੀਜਨ ਲਵਾਂਗੇ।
ਜੋ ਕਾਰਵਾਈ ਕਹਿਣਗੇ ਕੀਤੀ ਹੈ?
ਹਾਂਜੀ।
ਜੋ ਕਹਿ ਡੈਥ ਹੋ ਚੁੱਕੀ?
ਹਾਂਜੀ। ਹਾਂਜੀ, ਡੈਥ ਸਾਡੇ ਕੋਲ ਤਾਂ ਬਰੋਡ ਡੈਡ ਹੀ ਆਈ ਹੈ।
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।